Welcome ਦੋਸਤੋ, ਜੇ ਤੁਸੀਂ ਵੀ Law of Attraction ਵਰਤ ਰਹੇ ਹੋ, ਤੁਸੀਂ ਆਪਦੀ ਕੋਈ ਮੈਨੀਫੈਸਟੇਸ਼ਨ ਪੂਰੀ ਕਰਨਾ ਚਾਹੁੰਦੇ ਹੋ, ਤੁਸੀਂ ਪੂਰੀ ਕੋਸ਼ਿਸ਼ ਕੀਤੀ ਹੈ, ਅਫਰਮੇਸ਼ਨਸ ਵੀ ਬੋਲ ਲਈਆਂ, ਵਿਜ਼ੂਅਲਾਈਜੇਸ਼ਨ ਵੀ ਕਰ ਲਈ, ਪਰ ਤੁਹਾਡੀ ਮੈਨੀਫੈਸਟੇਸ਼ਨ ਪੂਰੀ ਨਹੀਂ ਹੋ ਰਹੀ, ਤਾਂ ਸਮੱਸਿਆ Law of Attraction ਨਹੀਂ ਹੈ। ਸਮੱਸਿਆ ਹੈ ਉਹ ਗਲਤੀਆਂ ਜੋ ਤੁਸੀਂ Law of Attraction ਨੂੰ ਵਰਤਦੇ ਹੋਏ ਕਰ ਰਹੇ ਹੋ। ਅੱਜ ਮੈਂ ਤੁਹਾਨੂੰ 5 ਐਸੀਆਂ ਮੇਨ ਗਲਤੀਆਂ ਦੱਸਾਂਗਾ ਜੋ ਅਕਸਰ ਲੋਕ ਕਰਦੇ ਆ, ਜਿੰਦੀ ਵਜ੍ਹਾ ਤੋਂ ਉਹਨਾਂ ਦੀ ਮੈਨੀਫੈਸਟੇਸ਼ਨ ਪੂਰੀ ਨਹੀਂ ਹੁੰਦੀ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਇੱਛਾ ਪੂਰੀ ਹੋਵੇ, ਤੁਹਾਡੀ ਮੈਨੀਫੈਸਟੇਸ਼ਨ ਪੂਰੀ ਹੋਵੇ, ਤਾਂ ਤੁਸੀਂ ਅੱਜ ਤੋਂ ਹੀ ਉਹਨਾਂ ਗਲਤੀਆਂ ਨੂੰ ਵਰਤਣਾ ਬੰਦ ਕਰ ਦਿਓ। ਤੁਹਾਡੀ ਮੈਨੀਫੈਸਟੇਸ਼ਨ ਬਹੁਤ ਤੇਜ਼ੀ ਨਾਲ ਪੂਰੀ ਹੋ ਜਾਏਗੀ। ਜਿਨ੍ਹਾਂ ਵਿੱਚੋਂ ਪਹਿਲੀ ਗਲਤੀ ਹੈ ਸਿਰਫ ਚਾਹੁਣਾ ਪਰ ਵਿਸ਼ਵਾਸ ਨਾ ਕਰਨਾ। ਅਕਸਰ ਲੋਕ ਆਖਦੇ ਆ ਕਿ ਮੈਂ ਵੀ ਅਮੀਰ ਬਣਨਾ ਚਾਹੁੰਦਾ, ਮੈਂ ਵੀ ਬਹੁਤ ਸਾਰਾ ਪੈਸਾ ਕਮਾਉਣਾ ਚਾਹੁੰਦਾ, ਮੈਂ ਵੀ ਕਾਮਯਾਬ ਬਣਨਾ ਚਾਹੁੰਦਾ, ਪਰ ਅੰਦਰੋਂ ਮਨ ਡਰ ਰਿਹਾ ਹੁੰਦਾ ਕਿ ਮੈਂ ਸੱਚਮੁੱਚ ਕਾਮਯਾਬ ਹੋ ਜਾਵਾਂਗਾ, ਕਿ ਮੈਂ ਵੀ ਅਮੀਰ ਹੋ ਸਕਦਾ। ਦੋਸਤੋ, Law of Attraction ਤੁਹਾਡੀ ਇੱਛਾ ਦੇ ਉੱਪਰ ਨਹੀਂ, ਤੁਹਾਡੇ ਵਿਸ਼ਵਾਸ ਦੇ ਉੱਪਰ ਕੰਮ ਕਰਦਾ ਹੈ। ਜੇ ਤੁਹਾਡਾ ਮਨ ਨਹੀਂ ਮੰਨਦਾ ਤਾਂ ਯੂਨੀਵਰਸ ਵੀ ਉਹਨੂੰ ਕਦੀ ਰਿਸਪੌਂਡ ਨਹੀਂ ਕਰਦਾ। ਦੂਸਰੀ ਸਭ ਤੋਂ ਵੱਡੀ ਗਲਤੀ ਹੈ ਨੈਗੇਟਿਵ ਸੋਚ ਨੂੰ ਇਗਨੋਰ ਕਰਨਾ। ਅਕਸਰ ਲੋਕ ਨੈਗੇਟਿਵ ਹੋ ਜਾਂਦੇ ਆ ਕਿਉਂਕਿ ਕਰੰਟ ਦੇ ਹਾਲਾਤਾਂ ਨੂੰ ਦੇਖਦੇ ਆ ਤਾਂ ਉਹਨਾਂ ਦੇ ਮਨ ਦੇ ਅੰਦਰ ਨੈਗੇਟਿਵਿਟੀ ਆ ਜਾਂਦੀ ਹੈ, ਡਰ ਵੀ ਆਉਂਦਾ ਹੈ, ਚਿੰਤਾ ਵੀ ਆਉਂਦੀ ਹੈ, ਪਰ ਲੋਕ ਇਸ ਨੂੰ ਇਗਨੋਰ ਕਰ ਦਿੰਦੇ ਆ। ਜਦੋਂ ਤੁਹਾਡੇ ਮਨ ਦੇ ਅੰਦਰ ਕੋਈ ਵੀ ਨੈਗੇਟਿਵ ਵਿਚਾਰ ਆਵੇ ਤਾਂ ਉਹਨੂੰ ਪੋਜ਼ਿਟਿਵ ਅਫਰਮੇਸ਼ਨ ਦੇ ਨਾਲ ਰਿਪਲੇਸ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਸਾਡਾ ਸਬਕੌਂਸ਼ੀਅਸ ਮਾਈਂਡ ਮਜ਼ਾਕ ਨਹੀਂ ਸਮਝਦਾ। ਉਹ ਜੋ ਵੀ ਸੋਚ ਤੁਸੀਂ ਆਪਦੇ ਮਨ ਦੇ ਅੰਦਰ ਸੋਚ ਰਹੇ ਹੋ, ਡਰ ਰਹੇ ਹੋ ਜਾਂ ਚਿੰਤਾ ਕਰ ਰਹੇ ਹੋ, ਤਾਂ ਉਹ ਉਸ ਸਿਗਨਲ ਨੂੰ ਵੀ ਯੂਨੀਵਰਸ ਦੇ ਅੰਦਰ ਭੇਜਦਾ ਹੈ ਔਰ ਇਸ ਤਰ੍ਹਾਂ ਤੁਹਾਡੇ ਮਿਕਸ ਸਿਗਨਲ ਯੂਨੀਵਰਸ ਦੇ ਅੰਦਰ ਜਾਣੇ ਸ਼ੁਰੂ ਹੋ ਜਾਂਦੇ ਹੈ। ਇਸ ਲਈ ਜਦੋਂ ਵੀ ਤੁਹਾਡੇ ਮਨ ਦੇ ਅੰਦਰ ਨੈਗੇਟਿਵਿਟੀ ਆਵੇ ਤਾਂ ਉਸ ਨੂੰ ਪੋਜ਼ਿਟਿਵ ਅਫਰਮੇਸ਼ਨ ਦੇ ਨਾਲ ਰਿਪਲੇਸ ਜ਼ਰੂਰ ਕਰੋ। ਔਰ ਤੀਸਰੀ ਸਭ ਤੋਂ ਵੱਡੀ ਗਲਤੀ ਹੈ ਐਕਸ਼ਨ ਨਾ ਲੈਣਾ। ਕਈ ਲੋਕ ਸੋਚਦੇ ਆ Law of Attraction ਜਾਦੂ ਹੈ, ਅਸੀਂ ਸਿਰਫ ਇੱਛਾ ਕਰਾਂਗੇ ਔਰ ਯੂਨੀਵਰਸ ਸਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰ ਦੇਗਾ, ਪਰ ਐਸਾ ਨਹੀਂ ਹੁੰਦਾ ਦੋਸਤੋ। Law of Attraction ਇੱਕ ਸਿਸਟਮ ਹੈ ਜੋ ਸਾਡੇ ਸੋਚ, ਸਾਡੇ ਵਿਚਾਰ, ਸਾਡੀ ਫੀਲਿੰਗ ਔਰ ਸਾਡੇ ਐਕਸ਼ਨ ਦੇ ਅਲਾਈਨ ਹੋਣ ਤੇ ਕੰਮ ਕਰਦਾ ਹੈ। ਯੂਨੀਵਰਸ ਤੁਹਾਡੀ ਲਾਈਫ ਦੇ ਅੰਦਰ ਸਿਰਫ ਓਪਰਚੁਨਿਟੀਜ਼ ਭੇਜੇਗਾ, ਮੌਕੇ ਭੇਜੇਗਾ। ਉਹਨਾਂ ਮੌਕਿਆਂ ਦੇ ਉੱਪਰ ਕਦਮ ਤਾਂ ਤੁਹਾਨੂੰ ਚੁੱਕਣਾ ਹੀ ਪਏਗਾ। ਔਰ ਚੌਥੀ ਸਭ ਤੋਂ ਵੱਡੀ ਗਲਤੀ ਹੈ ਰਿਜ਼ਲਟ ਦੇ ਨਾਲ ਅਟੈਚਮੈਂਟ। ਅਕਸਰ ਲੋਕ ਇਹ ਦੇਖਦੇ ਰਹਿੰਦੇ ਆ ਕਿ ਸਾਡੀ ਇੱਛਾ ਹਾਲੇ ਪੂਰੀ ਨਹੀਂ ਹੋ ਰਹੀ, ਕਿੰਨਾ ਟਾਈਮ ਹੋਰ ਲੱਗੇਗਾ, ਕਦੋਂ ਪੂਰੀ ਹੋਏਗੀ। ਔਰ ਇਹ ਡੈਸਪੀਰੇਸ਼ਨ ਦੀ ਐਨਰਜੀ ਹੈ। ਜਿੰਨਾ ਤੁਸੀਂ ਡੈਸਪੀਰੇਟ ਰਹੋਗੇ, ਉਨਾ ਜ਼ਿਆਦਾ ਤੁਸੀਂ ਆਪਦੀ ਮੈਨੀਫੈਸਟੇਸ਼ਨ ਨੂੰ ਡਿਲੇ ਕਰੋਗੇ। ਡੈਸਪੀਰੇਸ਼ਨ ਦਾ ਮਤਲਬ ਹੈ ਕਿ ਕਮੀ ਦੀ ਐਨਰਜੀ ਛੋੜਨਾ, ਔਰ ਕਮੀ ਦੀ ਐਨਰਜੀ ਤੁਹਾਡੀ ਮੈਨੀਫੈਸਟੇਸ਼ਨ ਨੂੰ ਪੂਰੀ ਹੋਣ ਤੋਂ ਰੋਕਦੀ ਹੈ। ਡਾਊਟ ਔਰ ਚਿੰਤਾ ਦੀ ਬਜਾਏ ਤੁਸੀਂ ਟਰਸਟ ਦੀ ਐਨਰਜੀ ਦਿਓ ਤਾਂ ਕਿ ਤੁਹਾਡੀ ਮੈਨੀਫੈਸਟੇਸ਼ਨ ਜਲਦੀ ਪੂਰੀ ਹੋ ਸਕੇ। ਔਰ ਪੰਜਵੀਂ ਸਭ ਤੋਂ ਵੱਡੀ ਗਲਤੀ ਹੈ ਗ੍ਰੈਟੀਟਿਊਡ ਨੂੰ ਇਗਨੋਰ ਕਰਨਾ। ਅਕਸਰ ਲੋਕ ਚਾਹੁੰਦੇ ਤਾਂ ਬਹੁਤ ਕੁਝ ਹੈ, ਪਰ ਉਹਨਾਂ ਕੋਲ ਜੋ ਪਹਿਲੇ ਹੈਗਾ ਉਹ ਆਪਦੀ ਪਹਿਲੇ ਵਾਲੀ ਲਾਈਫ ਦੇ ਲਈ ਕਦੀ ਵੀ ਥੈਂਕਫੁਲ ਨਹੀਂ ਹੁੰਦੇ। ਜੇ ਤੁਸੀਂ ਆਪਦੀ ਪਹਿਲੇ ਦੀ ਲਾਈਫ ਦੇ ਲਈ ਥੈਂਕਫੁਲ ਨਹੀਂ ਹੋ ਤਾਂ ਯੂਨੀਵਰਸ ਤੁਹਾਨੂੰ ਹੋਰ ਕਿਉਂ ਦੇਗਾ?
ਜੋ ਤੁਹਾਡੇ ਕੋਲ ਪਹਿਲੇ ਤੋਂ ਹੈਗਾ, ਛੋਟੀ ਛੋਟੀ ਚੀਜ਼ਾਂ ਦੇ ਲਈ ਜਦੋਂ ਤੁਸੀਂ ਥੈਂਕਫੁਲ ਹੁੰਦੇ ਹੋ, ਤਾਂ ਤੁਸੀਂ ਯੂਨੀਵਰਸ ਨੂੰ ਇੱਕ ਸਿਗਨਲ ਦਿੰਦੇ ਹੋ ਕਿ ਮੈਂ ਹੋਰ ਪਾਉਣ ਦਾ ਹੱਕਦਾਰ ਹਾਂ, ਮੈਂ ਹੋਰ ਪਾਉਣ ਵਾਸਤੇ ਤਿਆਰ ਹਾਂ। ਜਦੋਂ ਤੁਸੀਂ ਛੋਟੀਆਂ-ਛੋਟੀਆਂ ਚੀਜ਼ਾਂ ਦੇ ਲਈ ਗ੍ਰੈਟੀਟਿਊਡ ਕਰਦੇ ਹੋ, ਤਾਂ ਤੁਸੀਂ ਯੂਨੀਵਰਸ ਦੇ ਅੰਦਰੋਂ ਅਬੰਡੈਂਸ ਪਾਉਣ ਦੇ ਹੱਕਦਾਰ ਹੋ ਜਾਂਦੇ ਹੋ। ਇਸ ਲਈ ਗ੍ਰੈਟੀਟਿਊਡ ਕਰਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਔਰ ਅੰਤ ਵਿੱਚ ਇਹੀ ਕਹਾਂਗਾ ਕਿ Law of Attraction ਕੋਈ ਮੈਜਿਕ ਟ੍ਰਿਕ ਨਹੀਂ ਹੈ, ਇਹ ਮਾਈਂਡ ਟ੍ਰੇਨਿੰਗ ਸਿਸਟਮ ਹੈ ਜੋ ਤੁਹਾਡੇ ਵਿਚਾਰਾਂ ਦੇ ਅਨੁਸਾਰ ਕੰਮ ਕਰਦਾ ਹੈ। ਅਗਰ ਤੁਸੀਂ ਇਹ ਪੰਜ ਗਲਤੀਆਂ ਕਰਨੀਆਂ ਛੋੜ ਦਿਓ, ਤਾਂ ਰਿਜ਼ਲਟ ਆਪਣੇ ਆਪ ਹੀ ਆਣੇ ਸ਼ੁਰੂ ਹੋ ਜਾਣਗੇ। ਯਾਦ ਰੱਖਣਾ ਦੋਸਤੋ, ਯੂਨੀਵਰਸ ਹਰ ਸਮੇਂ ਤੁਹਾਨੂੰ ਸੁਣਦਾ ਹੈ, ਪਰ ਉਹ ਤੁਹਾਡੀ ਸੋਚ ਨੂੰ ਫੋਲੋ ਕਰਦਾ ਹੈ। ਜੋ ਤੁਹਾਡੇ ਵਿਚਾਰ, ਜੋ ਤੁਹਾਡੀ ਸੋਚ ਹੁੰਦੀ ਹੈ, ਉਹੀ ਰਿਜ਼ਲਟ ਤੁਹਾਡੀ ਲਾਈਫ ਦੇ ਅੰਦਰ ਹਮੇਸ਼ਾ ਆਉਂਦੇ ਹੈ। ਤੁਹਾਨੂੰ ਸਿਰਫ ਆਪਦੀ ਸੋਚ ਨੂੰ ਬਦਲਣਾ ਹੈ, ਲਾਈਫ ਆਪਣੇ ਆਪ ਬਦਲਣੀ ਸ਼ੁਰੂ ਹੋ ਜਾਏਗੀ। ਮੈਂ ਆਸ਼ਾ ਕਰਦਾ ਕਿ ਅੱਜ ਤੋਂ ਹੀ ਤੁਸੀਂ ਆਪਦੇ ਵਿਚਾਰਾਂ ਨੂੰ ਪੋਜ਼ਿਟਿਵ ਕਰੋਗੇ, ਐਕਸ਼ਨ ਲਓਗੇ ਔਰ ਆਪਦੀ ਲਾਈਫ ਨੂੰ ਬਿਹਤਰ ਬਣਾਓਗੇ। ਦੋਸਤੋ, ਅੱਜ ਦੇ ਲਈ ਇੰਨਾ ਹੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਇਆ ਹੋਵੇਗਾ। ਅਗਰ ਤੁਹਾਨੂੰ ਵੀਡੀਓ ਪਸੰਦ ਆਇਆ ਹੋਵੇ ਤਾਂ ਲਾਈਕ ਜ਼ਰੂਰ ਕਰਨਾ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਜਲਦੀ ਹੀ ਮਿਲਦੇ ਹਾਂ ਨੈਕਸਟ ਵੀਡੀਓ ਦੇ ਅੰਦਰ। ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ, ਉਹਦੇ ਲਈ ਦਿਲ ਤੋਂ ਸ਼ੁਕਰੀਆ।